ਅਸੀਂ ਕਿਸੇ ਤੋਂ ਅਹਿਸਾਨ ਨਹੀਂ ਮੰਗਣਾ, ਇਹ ਇਹ ਸਾਡਾ ਅਧਿਕਾਰ ਹੈ ਪੰਜਾਬ ਦਾ। ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ, ਇਹ ਮੈਂ ਪਹਿਲਾਂ ਹੀ ਤੁਹਾਡਾ ਮੁਦਈ ਹਾਂ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਹਦੀ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ। ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀਓਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ, ਵਰਨਾ ਇਹਦੇ ਨਾਲ ਦਾ ਅੱਛਾ ਲਾਅ, ਇਹ ਇਹ ਸਭ ਤੋਂ ਇੰਪੋਰਟੈਂਟ ਆ ਜਿਹੜਾ ਨੰਬਰ ਇੱਕ ਤੇ ਇਹਨਾਂ ਨੇ ਮੰਗ ਰੱਖੀ ਆ। ਇਹਨਾਂ ਨੇ ਕਿਹਾ ਵਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ, ਗੁਜਰਾਤ ਔਰ ਹੁਣ ਉੱਤਰਾਖੰਡ, ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ। ਰਾਜ ਹਿਮਾਚਲ ਨੇ ਤਾਂ ਉੱਨੀ ਸੌ ਬਹੱਤਰ ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ ਵੋਟਰ ਨਹੀਂ ਬਣ ਸਕਦਾ। ਇਹ ਇਹ ਜਿਹੜਾ ਇਹ ਇਹ ਜਿਹੜਾ ਲ- ਕਾਨੂੰਨ ਹੈ, ਇਹ ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ ਦੋ ਹਜ਼ਾਰ ਤੇਈ ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ, ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਹੈ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ। ਕੁਲਤਾਰ ਸਿੰਘ ਸੰਧਵਾਂ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ ਦੋ ਮਹੀਨੇ ਪਹਿਲਾਂ, ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ, ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਅ, ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ। ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ ਸਾਡੇ ਪੰਜਾਬ ਦੇ ਵਿੱਚ। ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ, ਦਸ ਪੰਦਰਾਂ ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ। ਔਰ ਇਹ ਕਾਨੂੰਨ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ। ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ। ਅਗਰ ਫਰਜ਼ ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ੍ਹ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ, ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਿਆਂ ਦੇ, ਉਹ ਤਾਂ ਦਿੱਲੀ ਦੇ, ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉਹਦੇ ਹਿਮਾਚਲ ਹੀ ਖਰੀਦ ਲੈਣਾ ਸੀ। ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸੀਗਾ, ਬੜਾ ਦੂਰ ਅੰਦੇਸ਼ ਸੀ, ਡਾਕਟਰ ਵਾਈ ਐਸ ਪਰਮਾਰ। ਉਹਨੇ ਉੱਨੀ ਸੌ ਬਹੱਤਰ ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ। ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਪੰਜਾਹ ਪਰਸੈਂਟ ਆਬਾਦੀ ਪਦਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ, ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ। ਇਹ ਸਾਡੀ ਓਰੀਜਨਲ ਪੋਪੂਲੇਸ਼ਨ ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇੱਕਦਮ ਆ ਰਹੇ ਨੇ, ਉਹ ਵੋਟਰ ਬਣ ਰਹੇ ਨੇ, ਉਹ ਮਾਲਕ ਬਣ ਰਹੇ ਨੇ। ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨੀਆਂ ਨੇ, ਇਹ ਹੌਲੀ ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ। ਸਾਰੇ ਪਹਿਲਾਂ ਪਿਆਰ ਨਾਲ ਮੇਰੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਬੀਰ ਸਿੰਘ ਜੀ, ਜਿਹੜੇ ਕਿ ਮੇਰੇ ਬਹੁਤ ਪੁਰਾਣੇ ਸਤਿਕਾਰਯੋਗ ਅਜ਼ੀਜ਼ ਮਿੱਤਰ, ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਹੋਣਾ ਦੇ ਅਜ਼ੀਜ਼ ਮਿੱਤਰ ਭਰਾ, ਜੋ ਅੱਜ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਤੇ, ਉਹਨਾਂ ਦੇ ਨਾਲ ਜੋ ਤੁਸੀਂ ਅੱਜ ਮੇਰੇ ਗ੍ਰਹਿ ਤੇ ਸਾਰੇ ਸਤਿਕਾਰਯੋਗ ਜੁਝਾਰੂ ਕਿਸਾਨ ਆਗੂ, ਵਰਕਰ, ਲੀਡਰ, ਕਪੂਰਥਲਾ ਜ਼ਿਲ੍ਹਾ, ਸੁਲਤਾਨਪੁਰ, ਭੁਲੱਥ, ਕਰਤਾਰਪੁਰ, ਜੋ ਤੁਸੀਂ ਇੱਥੇ ਸਾਡੇ ਮੇਰੇ ਘਰ ਵਿੱਚ ਆਏ ਹੋ, ਇੱਥੇ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਆ। ਜਿਹੜੀਆਂ ਮੰਗਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਜੋ ਹੁਣ ਦਿੱਲੀ ਕੂਚ ਕਰ ਰਿਹਾ ਸ਼ਾਰਟਲੀ, ਆ ਜਿਹੜੀਆਂ ਉਹਨਾਂ ਨੇ ਮੰਗਾਂ ਇੱਥੇ ਰੱਖੀਆਂ ਨੇ, ਇਹ ਬੜੀਆਂ ਵਾਜਬ, ਬਹੁਤ ਜਾਇਜ਼। ਅਸੀਂ ਕਿਸੇ ਤੋਂ ਅਹਿਸਾਨ ਨਹੀਂ ਮੰਗਣਾ, ਇਹ ਇਹ ਸਾਡਾ ਅਧਿਕਾਰ ਹੈ ਪੰਜਾਬ ਦਾ। ਇਹਨਾਂ ਮੰਗਾਂ ਨੂੰ ਮੈਂ ਇਹਦੇ ਤੇ ਚਰਚਾ ਵੀ ਕਰੂੰਗਾ ਤੇ ਮੈਂ ਆਪਣੇ ਪੱਧਰ ਦੇ ਉੱਤੇ ਬਤੌਰ ਇੱਕ ਰਿਪਰੈਜ਼ੈਂਟੇਟਿਵ, ਚੁਣਿਆ ਹੋਇਆ ਨੁਮਾਇੰਦਾ, ਵਿਧਾਨ ਸਭਾ ਦੇ ਵਿੱਚ ਪਹਿਲਾਂ ਵੀ ਰੱਖਦਾ ਰਿਹਾ ਵਾਂ ਤੇ ਗਾਂਹ ਨੂੰ ਵੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਇਹ ਵਿਧਾਨ ਸਭਾ ਦੇ ਵਿੱਚ ਰੱਖਣ ਦਾ ਪ੍ਰਣ ਕਰਦਾ ਵਾਂ। ਤੇ ਨਾਲ ਨਾਲ ਆ ਜਿਹੜੀ ਆਪਾਂ ਲੋਕਾਂ ਦੀ ਕਚਹਿਰੀ 'ਚ ਬੈਠੇ ਆ, ਇਸ ਵਕਤ ਆਪਾਂ ਲਾਈਵ ਹੋਏ ਆ, ਸਾਰੀ ਦੁਨੀਆ 'ਚ ਬੈਠੇ ਪੰਜਾਬੀ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਕਿਉਂਕਿ ਕਿਸਾਨ ਕਿਸਾਨੀ ਧੁਰਾ ਵਾ ਪੰਜਾਬ ਦਾ। ਅਗਰ ਕਿਸਾਨ ਖੁਸ਼ਹਾਲ ਆ, ਅਗਰ ਕਿਸਾਨੀ ਨਾਲ ਜੁੜਿਆ ਖੇਤ ਮਜ਼ਦੂਰ ਖੁਸ਼ਹਾਲ ਆ, ਤਾਈਓ ਪੰਜਾਬ ਖੁਸ਼ਹਾਲ ਆ। ਵਰਨਾ ਪੰਜਾਬ ਨੂੰ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਰੰਗਲਾ ਪੰਜਾਬ ਹੈ ਤੇ ਫਲਾਨਾ ਪੰਜਾਬ ਹੈ, ਉਹ ਨਹੀਂ ਹੋ ਸਕਦਾ ਜਦ ਤੱਕ ਇੱਥੋਂ ਦਾ ਪੰਜਾਬ ਦਾ ਕਿਸਾਨ ਤੇ ਖੇਤ ਮਜ਼ਦੂਰ ਉਹ ਚੈਨ ਦੀ ਨੀਂਦ ਨਹੀਂ ਸੌਂਦਾ, ਉਹ ਉਹਦੇ ਘਰ ਬਾਇੱਜ਼ਤ ਰੋਟੀ ਨਹੀਂ ਪੱਕਦੀ, ਉਨੀ ਦੇਰ ਤੇ ਪੰਜਾਬ ਨੂੰ ਅਸੀਂ ਕੁਝ ਨਹੀਂ ਕਰ ਸਕਦੇ। ਆਹ ਜਿਹੜੀ ਜਸਬੀਰ ਸਿੰਘ ਉਹਨਾਂ ਨੇ ਤੇ ਤੁਸੀਂ ਸਾਰੇ ਜਥੇਬੰਦੀ ਨੇ ਮੈਨੂੰ ਆਹ ਮੰਗ ਪੱਤਰ ਦਿੱਤਾ, ਇਹਦੇ 'ਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਲਿਖੀ ਗਈ ਹੈ, ਜਿਹੜਾ ਨੰਬਰ ਇੱਕ ਤੇ ਇਹਨਾਂ ਨੇ ਮੰਗ ਰੱਖੀ ਹੈ, ਇਹਨਾਂ ਨੇ ਕਿਹਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ, ਗੁਜਰਾਤ ਔਰ ਹੁਣ ਉੱਤਰਾਖੰਡ, ਇਹਨਾਂ ਸਾਰੀਆਂ ਸਟੇਟਾਂ ਨੇ ਇੱਕ ਕਾਨੂੰਨ ਬਣਾਇਆ ਹੋਇਆ, ਰਾਜ ਹਿਮਾਚਲ ਨੇ ਤਾਂ ਉੱਨੀ ਸੌ ਬਹੱਤਰ ਦਾ ਬਣਾਇਆ ਹੋਇਆ ਵਾ ਕਿ ਕੋਈ ਵੀ ਗੈਰ ਸੂਬੇ ਦੇ ਵਿੱਚ ਆਣ ਕੇ ਸਿੱਧਾ ਜ਼ਮੀਨ ਔਰ ਖਰੀਦ ਨਹੀਂ ਸਕਦਾ ਖੇਤੀ ਦੀ ਤੇ ਵੋਟਰ ਨਹੀਂ ਬਣ ਸਕਦਾ।
ਇਹ ਇਹ ਜਿਹੜਾ ਇਹ ਇਹ ਜਿਹੜਾ ਲ- ਕਾਨੂੰਨ ਹੈ, ਇਹ ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ ਦੋ ਹਜ਼ਾਰ ਤੇਈ ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ, ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ। ਕੁਲਤਾਰ ਸਿੰਘ ਸੰਧਵਾਂ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ ਦੋ ਮਹੀਨੇ ਪਹਿਲਾਂ, ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ, ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਅ, ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ ਕਿ ਪੰਜਾਬ ਜਿਹੜਾ ਹੈ, ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ। ਸਾਡੇ ਪੰਜਾਬ ਦੇ ਵਿੱਚ ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ, ਦਸ ਪੰਦਰਾਂ ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ। ਇਸ ਕਰਕੇ ਇਹ ਲਾਅ ਬਹੁਤ ਇੰਪੋਰਟੈਂਟ ਹੈ ਔਰ ਇਹ ਕਾਨੂੰਨ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ। ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ, ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ। ਅਗਰ ਫਰਜ਼ ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ੍ਹ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ, ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਿਆਂ ਦੇ, ਕੁਝ ਕੁਝ ਵਿੱਘਿਆਂ ਦੇ ਬਾਗ ਨੇ, ਨਿੱਕੇ ਨਿੱਕੇ ਮਾਲਕ ਨੇ। ਉਹ ਤਾਂ ਦਿੱਲੀ ਦੇ, ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉੱਦਾਂ ਹੀ ਹਿਮਾਚਲ ਹੀ ਖਰੀਦ ਲੈਣਾ ਸੀ। ਉਹ ਤਾਂ ਉਹ ਹਿਮਾਚਲੀ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘੱਟ ਗਿਣਤੀ 'ਚ ਹੋ ਜਾਣਾ ਸੀ। ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸੀਗਾ, ਬੜਾ ਦੂਰ ਅੰਦੇਸ਼ ਸੀ, ਡਾਕਟਰ ਵਾਈ ਐਸ ਪਰਮਾਰ। ਉਹਨੇ ਉੱਨੀ ਸੌ ਬਹੱਤਰ 'ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ। ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ। ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ। ਉਹਦੇ ਨਾਲ ਸਾਡੀ ਹੋਂਦ, ਸਾਡੀ ਪਹਿਚਾਨ, ਸਾਡਾ ਵਿਰਸਾ, ਸਾਡੀ ਧਰਤੀ, ਇਹ ਸਾਰਾ ਕੁਝ ਬਚਿਆ ਰਹੂਗਾ। ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ, ਇਹ ਮੈਂ ਪਹਿਲਾਂ ਹੀ ਤੁਹਾਡਾ ਮੁਦਈ ਹਾਂ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਹਦੀ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ। ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀਓਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ, ਵਰਨਾ ਇਹਦੇ ਨਾਲ ਦਾ ਅੱਛਾ ਲਾਅ ਇਹ ਇਹ ਸਭ ਤੋਂ ਇੰਪੋਰਟੈਂਟ ਆ। ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਐਂ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ, ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣਨ ਦੇਣਗੇ। ਨਹੀਂ, ਫਰਕ ਹੈ। ਫਰਕ ਸਮਝੋ ਕੀ ਆ। ਪੰਜਾਬ ਕੈਨੇਡਾ ਦੀ ਓਰੀਜਨਲ ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਨੇ। ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ, ਬਹੁਤ ਵੱਡਾ ਦੇਸ਼ ਆ, ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ, ਇੰਡੀਆ ਤੋਂ ਵੀ ਆ ਰਹੇ ਨੇ, ਪਾਕਿਸਤਾਨ ਤੋਂ ਆ ਰਹੇ ਨੇ, ਸਾਰੇ ਦੇਸ਼ਾਂ ਤੋਂ ਉੱਥੇ ਉਹ ਲੈ ਕੇ ਜਾ ਰਹੇ ਨੇ। ਉਹਨਾਂ ਨੂੰ ਮੈਨ ਪਾਵਰ, ਵਰਕ ਫੋਰਸ ਚਾਹੀਦੀ ਆ। ਸਾਡੇ ਨਾਲੋਂ ਕਿਤੇ ਹੀ ਗੁਣਾ, ਇੰਡੀਆ ਨਾਲੋਂ ਰਕਬਾ ਉਹਨਾਂ ਦਾ ਤਿੰਨ ਦੋ ਤਿੰਨ ਗੁਣਾ ਵਾ ਤੇ ਆਬਾਦੀ ਸਾਰੀ ਉਹਨਾਂ ਦੀ ਮੋਟੇ ਤੌਰ ਤੇ ਪੰਜਾਬ ਤਿੰਨ ਚਾਰ ਚਾਰ ਕਰੋੜ ਦੀ ਆਬਾਦੀ ਆ ਸਿਰਫ, ਸਮਝ ਗਏ? ਉਹਨਾਂ ਦੀ ਓਰੀਜਨਲ ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ, ਉੱਥੇ ਹੀ ਬੈਠੇ ਨੇ। ਆਪਣੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਖੇਤੀ ਕਰਨ ਵਾਸਤੇ ਜਾਂ ਆਪਣੇ ਦੇਸ਼ ਨੂੰ ਐਡੇ ਵੱਡੇ ਰਕਬੇ ਨੂੰ ਸਾਂਭਣ ਵਾਸਤੇ ਉਹਨਾਂ ਨੂੰ ਮੈਨ ਪਾਵਰ ਚਾਹੀਦੀ, ਹਿਊਮਨ ਰਿਸੋਰਸ ਕਹਿੰਦੇ ਨੇ। ਪੰਜਾਬ ਦਾ ਇਹ ਫਰਕ ਹੈਗਾ ਕਿ ਸਾਡੀ ਓਰੀਜਨਲ ਆਬਾਦੀ ਸ਼ਿਫਟ ਹੋ ਰਹੀ ਹੈ, ਕਿਉਂਕਿ ਇੱਥੇ ਹਾਲਾਤ ਮਾੜੇ ਨੇ, ਲੋਕੀ ਨਸ਼ੇ ਤੋਂ ਡਰਦੇ ਨੇ, ਲੋਕੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ ਤੇ ਸਾਡੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੁੰਦੀ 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 ਹੁਣ ਤਾਂ ਪਿੰਡਾਂ ਦੇ ਪਿੰਡ ਖਾਲੀ ਨੇ। ਮੈਂ ਤਾਂ ਪਧਾਸ ਪਿੰਡ ਦਾ ਬਕਾਇਦਾ ਸਰਵੇ ਕਰਾ ਕੇ ਦਿੱਤਾ ਸੀ, ਪੰਜਾਹ ਪਰਸੈਂਟ ਵੋਟਰ ਜਿਹੜਾ ਹੈ ਪਧਾਸਾਂ ਦਾ, ਇੱਕ ਉਦਾਹਰਨ ਦਿੱਤਾ ਉਹਨਾਂ ਨੂੰ ਬਿੱਲ ਦੇ ਨਾਲ ਜਦੋਂ ਮੈਂ ਬੋਲਿਆ ਵੀ ਵਿਧਾਨ ਸਭਾ ਦੇ ਵਿੱਚ, ਪੰਜਾਹ ਪਰਸੈਂਟ ਆਬਾਦੀ ਪਧਾਸਾਂ ਪਿੰਡ ਦੀ ਉਹ ਵਿਦੇਸ਼ਾਂ ਵਿੱਚ ਜਾ ਚੁੱਕੀ, ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਪਿੰਡਾਂ ਦੇ ਪਿੰਡ ਖਾਲੀ ਪਏ ਹੋਏ ਨੇ। ਇਹ ਸਾਡੀ ਓਰੀਜਨਲ ਪੋਪੂਲੇਸ਼ਨ ਜਿਹੜੀ ਹੈਗੀ ਆ ਉਹ ਸ਼ਿਫਟ ਹੋ ਰਹੀ ਆ ਤੇ ਉਹਦੀ ਜਗ੍ਹਾ ਦੇ ਉੱਤੇ ਆਣ ਕੇ ਜਿਹੜੇ ਬਾਹਰੋਂ ਆਣ ਕੇ ਜਿਹੜੇ ਇੱਕਦਮ ਆ ਰਹੇ ਨੇ ਉਹ ਵੋਟਰ ਬਣ ਰਹੇ ਨੇ, ਉਹ ਮਾਲਕ ਬਣ ਰਹੇ ਨੇ। ਔਰ ਅਲਟੀਮੇਟਲੀ ਜਿਹੜੀਆਂ ਅੱਜ ਤੁਸੀਂ ਖੂਬਸੂਰਤ ਹਰੀਆਂ ਪੱਗਾਂ ਬੰਨੀਆਂ ਨੇ, ਇਹ ਹੌਲੀ ਹੌਲੀ ਘਟਦੀਆਂ ਰਹਿਣਗੀਆਂ ਕਿਉਂਕਿ ਸਾਰੇ ਬਾਹਰ ਜਾਣਾ ਚਾਹੁੰਦੇ ਨੇ। ਸੋ ਇਹ ਲਾਅ ਬਹੁਤ ਇੰਪੋਰਟੈਂਟ, ਮੈਂ ਇਹਦੇ ਤੇ ਸਭ ਤੋਂ ਜ਼ਿਆਦਾ ਫੋਕਸ ਕਰਦਾ। ਮੈਂ ਤਾਂ ਹੁਣ ਅੰਦਰ ਜੇਲ੍ਹ ਰਿਹਾ ਵਾਂ।